ਹਾਂ ਭਾਈ, ਕਿਵੇਂ ਹੋਈ ਹੈ ਘਟਨਾ ਇਹ?
ਸਾਡੀ ਜਿਹੜੀ ਬੇਟੀ ਸੀ ਜੀ ਕਿਰਨਪਾਲ ਕੌਰ, ਉਹਨੂੰ ਇਹਨਾਂ ਨੇ ਮਾਰਿਆ ਗਿਆ ਜੀ।
ਅੱਛਾ, ਮਾਰਿਆ ਕਿਵੇਂ, ਕਿਸ ਤਰ੍ਹਾਂ?
ਕਿਸ ਤਰ੍ਹਾਂ ਸਾਨੂੰ ਇਹ ਪੋਸਟਮਾਰਟਮ ਦੀ ਰਿਪੋਰਟ ਦੱਸੂ ਜੀ। ਵੈਸੇ ਸਾਨੂੰ ਤਾਂ ਐਂ ਆ ਵੀ ਉਹਦੀ ਗਲਾ ਘੋਟ ਕੇ ਡੈਥ ਕੀਤੀ ਗਈ ਆ ਜਾਂ ਉਹਦੇ ਕੋਈ ਸਿਰ 'ਚ ਸੱਟ ਮਾਰੀ ਗਈ ਆ। ਇਹ ਕਹਿ ਰਹੇ ਨੇ ਵੀ ਅਸੀਂ ਉਹਨਾਂ ਨੂੰ ਉਹਨੇ ਜ਼ਹਿਰ ਦਿੱਤੀ ਆ, ਪਰ ਉਹਦੇ 'ਚੋਂ ਕੋਈ ਸਮੈਲ ਨਹੀਂ ਆ ਰਹੀ ਸੀ, ਉਹਦਾ ਜ਼ਹਿਰ ਵਾਲਾ ਕੋਈ ਢੰਗ ਹੈ।
ਅੱਛਾ, ਇਹ ਕੀ ਕਹਿੰਦੇ ਨੇ ਵੀ ਜ਼ਹਿਰ ਖਾਧੀ ਹੈ?
ਹਾਂਜੀ, ਇਹ ਕਹਿੰਦੇ ਨੇ ਜ਼ਹਿਰ ਖਾਧੀ ਆ, ਪਰ ਉਹਦੇ 'ਚੋਂ ਕੋਈ ਸਮੈਲ ਨਹੀਂ ਆ ਰਹੀ ਸੀ।
ਠੀਕ ਹੈ।
ਅਸੀਂ ਸਾਰਿਆਂ ਨੇ ਬਾਰ-ਬਾਰ ਚੈੱਕ ਕੀਤਾ, ਨਹੀਂ ਜ- ਜਦੋਂ ਕਿਸੇ ਬੰਦੇ ਨੇ ਜ਼ਹਿਰ ਖਾਧੀ ਹੁੰਦੀ ਆ, ਉਹ 'ਚੋਂ ਦੂਰੋਂ ਹੀ ਸਮੈਲ ਮਾਰਦੀ ਆ, ਪਰ ਅਸੀਂ ਉਹਦੇ ਮੂੰਹ ਲਵੇ ਟੱਚ ਕਰ ਕਰਕੇ ਦੇਖਿਆ, ਪਰ ਉਹਦੇ ਕੋਈ ਸਮੈਲ ਨਹੀਂ ਆ ਰਹੀ ਸੀ।
ਸਮੈਲ ਨਹੀਂ ਸੀ?
ਨਹੀਂ ਜੀ।
ਤੇ ਹੋਰ ਕੋਈ ਕਹਿੰਦੇ ਸੁਣਿਆ ਵੀ ਕੱਪੜੇ ਵੀ ਬਦਲੇ ਨੇ ਕੁੜੀ ਦੇ?
ਹਾਂਜੀ, ਕੱਪੜੇ ਸਾਡੇ ਜਾਣ ਤੋਂ ਪਹਿਲਾਂ ਬਦਲੇ ਗਏ। ਅਸੀਂ ਤੁਸੀਂ ਇਹ ਗੱਲ ਸੋਚੋ ਜੀ, ਇਹ ਜਦੋਂ ਆਪਣਾ ਕੋਈ ਵੀ ਆ, ਚਾਹੇ ਆਪਣਾ ਕੋਈ ਆਸ ਗੁਆਂਢ ਦਾ ਕੋਈ ਜ਼ਹਿਰ ਖਾ ਲੈਂਦਾ, ਆਪਾਂ ਉਹਨੂੰ ਉਹਦੀ ਜਾਨ ਬਚਾਉਣ ਦੀ ਸੋਚਦੇ ਹਾਂ। ਆਪਾਂ ਇਹ ਤਾਂ ਨਹੀਂ ਸੋਚਦੇ ਵੀ ਆਪਾਂ ਇਹਦੇ ਪਹਿਲਾਂ ਕੱਪੜੇ ਚੇਂਜ ਕਰੋ। ਆਪਾਂ ਹਮੇਸ਼ਾ ਇਹ ਸੋਚਦੇ ਹਾਂ ਵੀ ਆਪਾਂ ਇਸ ਬੰਦੇ ਨੂੰ ਚਾਹੇ ਜਲਦੀ ਜਲਦੀ ਗੱਡੀ 'ਚ ਖਿੱਚ ਸਿੱਟੋ, ਆਪਾਂ ਹਸਪੀਟਲ ਲੈ ਕੇ ਜਾਵੋ, ਇਹਦੀ ਜਾਨ ਬਚਾਓ। ਆਪਾਂ ਨੂੰ ਇਹ ਹੁੰਦਾ ਵੀ ਆਪਾਂ ਇਹ ਕਿਸੇ ਤਰ੍ਹਾਂ ਇਹਦੀ ਜਾਨ ਬਚਾਈਏ, ਨਾ ਕਿ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਇਹਦੇ ਕੱਪੜੇ ਬਦਲ ਕੇ ਲੁਕੋਵੋ, ਬਾਥਰੂਮ ਦੇ ਗੇਟਾਂ ਪਿੱਛੇ ਲੁਕੋਵੋ।
ਕਿਹੜੇ ਕਿਹੜੇ ਪਿੰਡ ਕਿਹੜੇ ਕਿਹੜੇ ਪਿੰਡ ਵਿਆਹੀ ਹੋਈ ਸੀਗੀ ਕੁੜੀ?
ਇਹ ਗਲਾੜ ਵਿਆਹੀ ਹੋਈ ਸੀ ਜੀ।
ਗਲਾੜ ਛਾਜਲੀ ਪਿੰਡ ਤੋਂ?
ਹਾਂਜੀ, ਛਾਜਲੀ ਪਿੰਡ ਤੋਂ ਜੀ। ਕੱਪੜੇ ਇਹਨਾਂ ਦੇ ਬਾਥਰੂਮ ਦੇ ਗੇਟ ਦੇ ਪਿੱਛੇ ਉਹਦੇ ਲਾ ਕੇ ਬਦਲ ਕੇ ਲੁਕੋਏ ਪਿਆ, ਬਾਥਰੂਮ ਨੂੰ ਬਾਹਰੋਂ ਕੁੰਡੀ ਲੱਗੀ ਪਈ ਆ। ਅਸ ਹਾਂਜੀ ਹਾਂਜੀ, ਅਸੀਂ ਵਾਸ਼ਰੂਮ ਗਏ, ਸਾਨੂੰ ਕੱਪੜੇ ਉੱਥੋਂ ਮਿਲੇ ਗੇਟ ਦੇ ਪਿੱਛੋਂ, ਅਸੀਂ ਲੈ ਕੇ ਉਹ ਪੁਲਿਸ ਵਾਲਿਆਂ ਨੂੰ ਵੀ ਦਿਖਾਏ ਨੇ।
ਅੱਛਾ, ਕੱਪੜੇ ਕੱਪੜੇ ਤੁਹਾਨੂੰ ਮਿਲ ਗਏ?
ਫਿਰ ਅਸੀਂ ਦੁਬਾਰਾ ਕੁੜੀ ਚੈੱਕ ਕੀਤੀ ਆ, ਕੁੜੀ ਵੀ ਫਿਰ ਵੀ ਸਾਰੀ ਲਿਬੜੀ ਪਈ ਸੀ ਉਹ।
ਅੱਛਾ, ਲਿਬੜੀ ਖੂਨ ਨਾਲ?
ਨਹੀਂ ਜੀ, ਲੈਟਰੀਨ ਨਾਲ।
ਅੱਛਾ।
ਉਹਦੇ ਇੱਥੇ ਅਸੀਂ ਇੱਥੋਂ ਚੈੱਕ ਕੀਤਾ ਜੀ, ਉਹਦੇ ਸਕ੍ਰੈਚ ਸੀ ਇਹਦੇ ਕੰਨ ਦੇ ਪਿੱਛੇ, ਤੇ ਆ ਜਿਹੜੇ ਉਹਦੇ ਅੰਦਰਲੇ ਦੋ ਟੀਥ ਨੇ ਇਹ ਟੁੱਟੇ ਪਏ ਸੀ, ਅੰਦਰੋਂ ਬਲੱਡ ਆ ਰਿਹਾ ਸੀ ਉਹਦੇ। ਉਹਦੇ ਮੂੰਹ ਚੋਂ ਬਲੱਡ ਆ ਰਿਹਾ ਸੀ।
ਬਲੱਡ ਆ ਰਿਹਾ ਸੀ।
ਤੇ ਆਹ ਚੀਜ਼ ਤੇ ਹੱਥਾਂ ਤੇ ਜਿਹੜੀ ਆਹ ਨਾੜੀ ਆ, ਇਹਦੇ ਵਿੱਚ ਚੂੜੀ ਖੁੱਬੀ ਹੋਈ ਸੀ, ਅਸੀਂ ਕੱਢੀ ਆ। ਤੇ ਇੱਥੇ ਉਹਦੇ ਐਵੇਂ ਕਰਕੇ ਚੂੜੀਆਂ ਟੁੱਟੀਆਂ ਹੋਈਆਂ ਦੇ ਨਿਸ਼ਾਨ, ਟੁੱਟੀਆਂ ਹੋਈਆਂ ਚੂੜੀਆਂ ਉਹਦੇ ਮੰਜੇ ਦੇ ਨੀਚੇ ਪਈਆਂ ਨੇ।
ਪਈਆਂ ਨੇ।
ਫਿਰ ਜੋ ਉਹਨਾਂ ਨੇ ਕਹਿੰਦੇ ਆ ਕਿ ਇਹ ਗਲਾਸ ਨਾਲ ਪੀਤਿਆ, ਉਹਨਾਂ ਨੇ ਪਾਣੀ ਘੋਲ ਕੇ ਉਹ ਮੰਜੇ ਕੋਲੇ ਰੱਖਿਆ, ਉਹ ਚੋਂ ਸਮੈਲ ਹੀ ਨਹੀਂ ਆ ਰਹੀ ਮੰਜੇ ਉਹ ਗਲਾਸ ਚੋਂ ਕਿਸੇ ਕਿਸਮ ਦੀ ਸਮੈਲ ਹੀ ਨਹੀਂ ਆ ਰਹੀ। ਉਹ ਤਾਂ ਇਹ ਲੱਗਦਾ ਜਿਵੇਂ ਨਾਰਮਲ ਪਾਣੀ ਹੁੰਦਾ।
ਅੱਛਾ, ਜਿਹੜਾ ਕਹਿੰਦੇ ਨੇ ਵੀ ਜ਼ਹਿਰ ਪੀਤੀ ਹੈ।
ਹਾਂਜੀ, ਜਿਹੜੀ ਇਹ ਕਹਿੰਦੇ ਨੇ, ਜੇ ਅਸੀਂ ਤੁਹਾਨੂੰ ਪ੍ਰੂਫ ਵੀ ਦਿੰਦੇ, ਪਰ ਉੱਥੋਂ ਕਿਸੇ ਲੇਡੀਜ਼ ਨੇ ਲੱਤ ਮਾਰ ਕੇ ਉਹ ਡੋਲਤਾ ਆ। ਸਾਡੀ ਹੈਗੀ ਸੀ ਸਲਾਹ, ਅਸੀਂ ਪ੍ਰੂਫ ਕਰਾਂਗੇ, ਅਸੀਂ ਇਹਨੂੰ ਚੈੱਕ ਕਰਾਵਾਂਗੇ ਵੀ ਇਹ ਕਿਸ ਤਰ੍ਹਾਂ, ਪਰ ਉਹਨਾਂ ਨੇ ਲੇਡੀਜ਼ ਨੇ ਪੈਰ ਮਾਰਿਆ, ਉਹ ਡੋਲਤਾ।
ਡੋਲਤਾ।
ਹਾਂਜੀ।
ਤੇ ਤੁਸੀਂ ਫਿਰ ਉੱਥੇ ਜਦੋਂ ਗਲਾੜ ਗਿਓ ਬੱਚੀ ਨੂੰ ਲੈਣ, ਤੇ ਕਿਰਨਪਾਲ, ਕਿਰਨਦੀਪ, ਕਿਰਨਪਾਲ ਕੌਰ ਨੂੰ ਤਾਂ ਪਰਿਵਾਰਕ ਮੈਂਬਰ ਸਾਰਾ ਉੱਥੇ ਹੀ ਸੀ?
ਹਾਂਜੀ ਹਾਂਜੀ, ਕਿਰਨਪਾਲ ਕੌਰ। ਨਹੀਂ ਜੀ, ਉੱਥੇ ਸਾਨੂੰ ਕੋਈ ਨਹੀਂ ਮਿਲਿਆ, ਸਾਰੇ ਲੋਕ ਕਰਕੇ ਗੇਟ ਦੇ ਅੰਦਰ ਬੈਠੇ ਆ, ਸਾਡੇ ਸਾਹਮਣੇ ਕੋਈ ਨਹੀਂ ਆਇਆ, ਜ- ਨਾ ਕਿ ਉਹਨਾਂ ਨੇ ਕੋਈ ਬੱਚਾ ਆਉਣ ਦਿੱਤਾ, ਨਾ ਕੋਈ ਸ- ਸਾਡੇ ਮੱਥੇ ਉਹਨਾਂ ਦਾ ਪਰਿਵਾਰਿਕ ਮੈਂਬਰ ਕੋਈ ਨਹੀਂ ਲੱਗਿਆ।
ਠੀਕ ਹੈ।
ਹਾਂ
ਤੇ ਜਿਹੜਾ ਲੜਕੀ ਦਾ ਪ੍ਰਾਹੁਣਾ ਸੀਗਾ ਜਾਂ ਕਹਿ ਦੋ, ਉਹ ਕੀ ਕੰਮ ਕਰਦਾ ਸੀ?
ਹਾਂਜੀ, ਉਹ ਪਹਿਲਾਂ ਆਰਮੀ 'ਚ ਸੀ, ਹੁਣ ਰਿਟਾਇਰ ਹੋ ਗਏ ਹੋ ਗਏ ਸੀ, ਹੁਣ ਉਹ ਸਿਕਿਉਰਿਟੀ ਗਾਰਡ ਲੱਗੇ ਹੋਏ ਨੇ ਖਨੌਰੀ ਸਕੂਲ 'ਚ, ਗੌਰਮੈਂਟ ਸਕੂਲ 'ਚ।
ਅੱਛਾ, ਪਹਿਲਾਂ ਫੌਜ 'ਚ ਹੀ ਸੀਗੇ।
ਹਾਂਜੀ।
ਠੀਕ।
ਦੋਸਤੋ, ਸਾਡੇ ਸਾਹਮਣੇ ਪਵਨ ਕੁਮਾਰ ਜੀ ਖੜੇ ਨੇ, ਜਿਨ੍ਹਾਂ ਨੇ ਇਹ ਕੇਸ ਯਾਨੀ ਕਿ ਪੂਰਾ ਉਹ ਕਰਿਆਗਾ, ਪਰਚਾ ਵੀ ਦਰਜ ਹੋਇਆ। ਗੱਲਬਾਤ ਕਰਦੇ ਹਾਂ ਪੂਰੀ ਵੀ ਕਿਸ ਤਰ੍ਹਾਂ। ਹਾਂਜੀ ਸਰ ਜੀ, ਕਿਸ ਤਰ੍ਹਾਂ ਦੇਖਦੇ ਹੋ ਕੇਸ ਤੁਹਾਡੇ?
ਇਹ sir Kiranpal Kaur, daughter of Balvir Singh, ਵਾਸੀ ਛਾਜਲੀ, ਗਲਾੜ ਕਰਨੈਲ ਸਿੰਘ ਦੇ ਨਾਲ ਸ਼ਾਦੀशुदा ਸੀ। ਇਹ ਪਹਿਲਾਂ ਵੀ ਇਹਨਾਂ ਦਾ ਕੋਈ ਲੜਾਈ ਝਗੜਾ ਹੁੰਦਾ ਰਹਿੰਦਾ ਸੀ। ਪਹਿਲਾਂ ਪੰਚਾਇਤ ਵੱਲੋਂ ਰਾਜੀਨਾਮਾ ਹੋ ਜਾਂਦਾ ਸੀਗਾ। ਕਰਨੈਲ ਸਿੰਘ ਤੇ ਇਹਨਾਂ ਦੇ ਹੋਰ ਪਰਿਵਾਰ ਮੈਂਬਰ ਇਹਨੂੰ ਤੰਗ ਪਰੇਸ਼ਾਨ ਕਰਦੇ ਸੀ, ਜਿਸ ਕਰਕੇ ਇਹਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਤਮ ਹੱਤਿਆ ਕਰ।
ਤੇ ਲੱਗਦਾ ਵੀ ਜ਼ਹਿਰੀਲੀ ਚੀਜ਼ ਹੈ? ਤੇ ਪਰਿਵਾਰ ਕਹਿੰਦੇ ਵੀ ਕੋਈ ਸਮੈਲ ਨਹੀਂ ਸੀ ਅਸੀਂ।
ਹਾਂ ਹਾਂ, ਇਹਨਾਂ ਦੇ ਬਿਆਨ ਮੁਤਾਬਕ ਹੀ ਹੈ।
ਅੱਛਾ,
ਹਾਂ, ਜੋ ਬਿਆਨ ਦੇ ਵਿੱਚ ਹੈ।
ਪਰਿਵਾਰ ਨੇ ਬਿਆਨ ਇਹ ਦਿੱਤੇ ਨੇ ਵੀ ਜ਼ਹਿਰੀਲੀ ਚੀਜ਼ ਖਾਧੀ ਹੈ ਜੀ।
ਹਾਂਜੀ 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 ਹਾਂ, ਇਹ ਜ਼ਹਿਰੀਲੀ ਚੀਜ਼। ਇੱਕ ਮਿੰਟ।
ਤੇ ਪਰਿਵਾਰ ਦੇ ਮੁਤਾਬਕ ਇਹਨਾਂ ਨੇ ਵਾਈਟ ਵੀ ਦਿੱਤੇ ਵੀ ਸੱਟਾਂ ਵੱਜੀਆਂ ਹੋਈਆਂ ਸੀ ਜੀ।
ਨਹੀਂ ਨਹੀਂ, ਉਹੀ ਹੈ ਵੀ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਤਮ ਹੱਤਿਆ ਕੀਤੀ। ਉਹ ਤਾਂ ਪੋਸਟਮਾਰਟਮ ਦੇ ਵਿੱਚ ਆ ਜਾਊਗਾ, ਜੋ ਵੀ ਕੋਈ ਪੋਸਟਮਾਰਟਮ ਰਿਪੋਰਟ ਦੇ ਵਿੱਚ ਆਏਗਾ, ਉਹਦੇ ਮੁਤਾਬਕ ਕਾਰਵਾਈ ਹੋਊਗੀ ਸਰ।
ਠੀਕ।